ਕੌੜਤੁੰਬੇ ਤੁਸੀਂ ਸਾਰਿਆਂ ਨੇ ਦੇਖੇ ਹੋਣੇ ਆ, ਚੂਰਨ ਵੀ ਖਾਧਾ ਹੋਣਾਗਾ, ਪਰ ਅੱਜ ਮੈਂ ਤੁਹਾਨੂੰ ਕੜਤੁੰਬੀਆਂ ਦਿਖਾਉਣ ਲੱਗਿਆਗਾ। ਇਹ ਇਹਨਾਂ ਨੂੰ ਕੜਤੁੰਬੀਆਂ ਕਹਿੰਦੇ ਨੇ। MP ਦੇ ਜੰਗਲ ਦੇ ਵਿੱਚ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਅਸੀਂ ਆਏ ਹੋਏ ਆਂਗੇ, ਤੇ ਇਹ ਬਹੁਤ ਹੀ ਕਹਿੰਦੇ ਗੁਣਕਾਰੀ ਹੁੰਦੀ ਆ ਆਹ ਚੀਜ਼। ਆਹ ਤੁਸੀਂ ਦੇਖ ਲਓ, ਪਹਿਲਾਂ ਇਹ ਦੇਖਦੇ ਰਹਿੰਦੇ ਸੀਗੇ ਬਚਪਨ ਦੇ ਵਿੱਚ, ਪਰ ਅੱਜ ਆਪਦੀਆਂ ਅੱਖਾਂ ਦੇ ਨਾਲ ਦੇਖੀਆਂ। ਪਹਿਲਾਂ ਬਹੁਤ ਘੱਟ ਇਹ ਮਿਲਦੀਆਂ ਨੇ। ਤੇ ਲਓ ਵੀ ਮਿੱਤਰੋ, ਮੈਂ ਤੁਹਾਨੂੰ ਇੱਧਰ ਵੀ ਦਿਖਾ ਦਾਂ। ਕਹਿੰਦੇ ਇਹ ਬਹੁਤ ਜ਼ਿਆਦੇ ਕਹਿੰਦੇ ਵੀ ਗੁਣਕਾਰੀ ਹੁੰਦੀ ਹੈਗੀ ਇਹ ਚੀਜ਼। ਪਹਿਲਾਂ ਇਹ ਇਦਾਂ ਦੀ ਬਣ ਜਾਂਦੀ ਆ, ਸੁੱਕ ਕੇ ਇਹ ਪੀਲੀ ਹੋ ਜਾਂਦੀ ਆ। ਆਹ ਦੇਖੋ, ਹਰੀ ਹੋਈ ਪਈ ਆ, ਖਰਬੂਜੇ ਵਰਗੀ ਚੀਜ਼ ਹੈ, ਖਰਬੂਜੇ ਵਰਗੀ ਹੈਗੀ। ਤੇ ਆਹ ਦੱਸੋ ਫਿਰ ਮਿੱਤਰੋ, ਇੱਧਰ ਵੀ ਤੁਹਾਨੂੰ ਮੈਂ ਦਿਖਾ ਦਾਂ ਹਨਾ, ਕਿਉਂਕਿ ਇਹ ਲੁਕੀ ਛਿਪੀ ਜਿਹੀ ਪਈ ਹੈਗੀ ਬਹੁਤ ਟਾਈਮ ਦੇ। ਮੈਂ ਦੇਖੀ ਜਾਂਦਾ ਸੀ ਵੀ ਤੁਹਾਡੇ ਨਾਲ ਜਿਹੜੀ ਵੀਡੀਓ ਸਾਂਝੀ ਕੀਤੀ ਜਾਵੇ ਕਿਸੇ ਹਿਸਾਬ ਨਾਲ। ਇਹ ਦੱਸਿਆ ਜਾ ਰਿਹਾ ਕਹਿੰਦੇ ਵੀ ਬਹੁਤ ਗੁਣਕਾਰੀ ਤੇ ਫਾਇਦੇਮੰਦ, ਸਰੀਰ ਵਾਸਤੇ ਬਹੁਤ ਵਧੀਆ ਚੀਜ਼ ਆ ਗਈ ਇਹ। ਇਹਨੂੰ ਕੜਤੁੰਬੀਆਂ ਕਹਿੰਦੇ ਨੇ ਇੱਧਰਲੇ ਏਰੀਏ 'ਚ। ਤੇ ਆਹ ਦੇਖੋ ਇੱਧਰ, ਆਹ ਇਹਦਾ ਫਲ ਹੈਗਾ ਸਾਰਾ, ਆਹ ਇਹਦਾ ਦਰਖਤ ਲੱਗਿਆ ਹੋਇਆ ਇੱਧਰਲੇ ਪਾਸੇ ਸਾਈਡ ਤੇ। ਤੇ ਇੱਧਰ ਵੀ ਮੈਂ ਤੁਹਾਨੂੰ ਦਿਖਾ ਦਾਂ। ਤੇ ਉਧਰ ਉਹ ਵੱਡਾ ਹੈਗਾ ਥੋੜਾ ਜਿਹਾ, ਇਹ ਛੋਟਾ ਹੈਗਾ ਹਨਾ, ਛੋਟੇ ਤੇ ਇੱਧਰ ਮੈਂ ਇੱਕ ਵਾਰੀ ਹੋਰ ਦਿਖਾ ਦਾਂ ਤੁਹਾਨੂੰ ਜ਼ੂਮ ਕਰਕੇ। ਤੇ ਆਹ ਦੇਖੋ, ਇਹ ਦੇਖਣ ਨੂੰ ਤਾਂ ਖਰਬੂਜੇ ਵਰਗੀ ਲੱਗਦੀ ਆ, ਉਹ ਸਾਹਮਣੇ ਛੋਟੀ ਛੋਟੀ ਹਨਾ, ਜ਼ੂਮ ਕਰਕੇ ਦਿਖਾ ਦਾਂ। ਤੇ ਆਹ ਦੇਖੋ, ਦੇਖਣ ਨੂੰ ਤਾਂ ਤੁਹਾਨੂੰ ਲੱਗੂ ਵੀ ਇਹ ਖਰਬੂਜੇ ਤੋਂ ਹਨਾ ਤਿਆਰ ਹੁੰਦੀ ਆ ਜਾਂ ਖਰਬੂਜੇ ਵਰਗੀ ਆ। ਤੇ ਸੁੱਕ ਕੇ ਇਹ ਪੀਲੀ ਹੋ ਜਾਂਦੀ ਆ, ਫਿਰ ਪੀਲੀ ਹੋਣ ਤੋਂ ਬਾਅਦ ਇਹ ਸੁੱਕ ਜਾਂਦੀ ਆ, ਫਿਰ ਇਹਦਾ ਰਾਸ਼ਨ ਪਾਣੀ ਬਣਦਾ, ਫਿਰ ਇਹਨੂੰ ਲੋਕ ਖਾਂਦੇ ਨੇ। ਦਰਦਾਂ ਵਾਸਤੇ, ਜੋੜਾਂ ਵਾਸਤੇ ਇਹ ਜਿਹੜੀ ਚੀਜ਼ ਬਹੁਤ ਵਧੀਆ ਹੈਗੀ, ਫਾਇਦੇਮੰਦ ਹੈਗੀ। ਜੇ ਗੱਲਬਾਤ ਚੰਗੀ ਲੱਗੀ, ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਦੇ ਜਾਇਓ ਤੇ ਪੇਜ ਨੂੰ ਮਿੱਤਰੋ ਜਰੂਰ ਫੋਲੋ ਕਰਦੇ ਜਾਇਓ, ਤਾਂ ਕਿ ਜਿਹੜੀਆਂ ਸਾਡੀਆਂ ਨਵੀਆਂ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਹੋ ਜਾਣ। ਤੇ ਸ਼ੇਅਰ ਜਰੂਰ ਕਰ ਦਿਓ ਜਿੰਨੇ ਵੀ ਭੈਣ ਭਰਾ ਵੀਡੀਓ ਦੇ ਉੱਪਰ ਜੁੜੇ ਹੋਏ ਨੇ। ਬੇਨਤੀ ਆ ਸਾਰਿਆਂ ਨੂੰ ਕਿ ਪੇਜ ਫੋਲੋ ਕਰਨਾ ਨਾ ਭੁੱਲ ਜਿਓ। ਲਓ ਜੀ, ਮਿਲਦੇ ਆ ਕਿਸੇ ਹੋਰ ਵੀਡੀਓ ਨਾਲ, ਕਿਸੇ ਹੋਰ ਏਰੀਏ ਦੇ ਵਿੱਚ, ਕਿਸੇ ਹੋਰ ਪਾਸੇ। ਸਤਿ ਸ਼੍ਰੀ ਅਕਾਲ।